ਨਾ ਅਸੀਂ ਕੁਝ ਨਹੀਂ ਤੋੜਿਆ ਕਿਸੇ ਨੇ ਤਾਂ ਤੋੜਿਆ ਨਹੀਂ ਕਿਸੇ ਲਾਉਂਦੇ ਨਹੀਂ ਕਾ ਫਰਕ ਨਾ ਉਹ ਵੀ ਖਾਓ ਤਾਂ ਮਖਾਓ ਜੀ ਜੀ ਮੇਰੇ ਕੀ ਗੱਲ ਬਾਤ ਹੋਈ ਜਿਹੜੇ ਤੁਸੀਂ ਮੈਂ ਹਾਲੇ ਵੀ ਵੀਡੀਓ ਬਣਾਉਂਦਾ ਨਹੀਂ ਪਰ ਮਾ ਰੋਡ ਮਤਲਬ ਰਾਹ ਕਰਨ ਦਾ ਮਤਲਬ ਨਹੀਂ ਕੋ ਸਾਈਡ ਤੇ ਆਹ ਹੱਲ ਕਰ ਲਈ ਪੱਟੀ ਪਿੱਛੇ ਆ ਜਾਵੇ ਤੁਹਾਡਾ ਰੋਡ ਮਤਲਬ ਨਹੀਂ ਗੈਂਗ ਕਰਾ ਲਾ

ਵੀਰੋ ਗੱਲ ਸੁਣ ਜਿੰਨੀ ਤਕਲੀਫ ਹੈ ਲੱਗਦੀ ਹੈ ਅਸੀਂ ਅੰਮੀ ਗਾਲ ਪਾਸੇ ਕਰੋ ਸਾਰਿਆਂ ਨੂੰ ਪਾਸੇ ਕਰੋ ਗੱਲ ਮੇਰੇ ਨਾਲ ਬੰਦਾ ਨਾ ਹੋਵੇ ਕੋਈ ਵੀ ਮੇਰੇ ਨਾਲ ਮਾਫੀ ਮੰਗਾਣੀ ਹੈ ਕਨੈਕਟਰ ਕੋਲ ਮਾਰਨ ਨੂੰ ਦਵਾ ਦੇ ਨਹੀਂ ਬਟਾ ਜਾਨ ਦਾ ਇਹ ਨਾ ਕਰੀ ਜੀ ਪ੍ਰਧਾਨ ਜੀ ਹੁਣ ਕੀ ਮਸਲਾ ਆ ਲੋਆ ਜੀ ਤੁਹਾਡਾ ਜੇ ਚੱਲੇ ਅਸੀਂ ਜੜੀ ਕਾਨੂੰਨੀ ਕਾਰਵਾਈ ਪੁਲਿਸ ਆਪੇ ਕਰੂਗੀ ਜੀ ਮੇਰਾ ਜੀ ਤੀਸ ਚੋਕ ਹੋ ਜਾਓ ਕੀ ਪੇਜ ਦੀ ਸਵਾਰੀਆਂ ਮੈਂ ਕਹਿਆ ਯਾਰ ਅੱਗੇ ਅੱਗੇ ਹੋ ਜਾ ਵੀਰੇ ਅੱਗੇ ਹੋ ਜਾ ਅੱਗੇ ਲੱਗੋ ਅਕੇਲਾ ਮਗਰੂ ਕਿਹਨੇ ਹੋਣਾ ਹੈ ਉਹ ਬੋਲ ਲਾਪੀ ਤੂੰ ਬਹਿ ਜਾ ਤੇਰੀ ਛੀਟ ਹੈ ਤੂੰ ਬਹਿ ਜਾ ਉੱਕੋ ਹੁਣਾ ਮੈਂ ਕਹਾਂ ਮੈਂ ਟਿਕਟਾ ਕਟਨੀਏ ਨੇ ਜੀ ਉਹ ਇਹ ਗੱਲ ਹੋਈ ਹੈ ਜੀ ਤੇ ਫਿਰ ਉਹ ਡਰਾਈਵਰ ਕਹਿੰਦਾ ਕੇ ਉਹ ਯਾਰ 20 ਕੋਣ ਪੁੱਛੀ ਕਰਦੀ ਮੈਂ ਕਹਿੰਦਾ ਯਾਰ ਆ ਕਰਦੀ ਪੈਨੇ ਆਪਣੀ ਗੱਲ ਹੋਈ ਔਰ ਗਾਲੀ ਕੋਈ ਨਹੀਂ ਹੋਈ ਜੀ ਬੁਰੀ ਤਰ੍ਹਾਂ ਜਾਨ ਲਾ ਗਈ ਛੱਗਿਆ ਉਹ ਕਿੱਥੇ ਕਨੈਕਟਰ ਵੱਲੋਂ ਕਿੱਥਾ ਰਹੇ ਜੀ ਕਿਨੈਕਟਰ ਵੱਲੋਂ ਕੋਈ ਗਾਉਂ ਸ਼ਾਉਂ ਮਾਰਦਾ ਹੀ ਹੈ ਉਹਨੇ ਸੌਰੀ ਵੀ ਨਹੀਂ ਕਰਲਾ ਫੇਰ ਵੀ ਜਿਹੜੀਆਂ ਔਰਤਾਂ ਦਾ ਖੇੜਾ ਨਹੀਂ ਛੱਡ ਰਹੀਆਂ ਪਤਾ ਨਹੀਂ ਕੀ ਕਰ ਜੀ ਬਣਾ ਤੁਸੀਂ ਪੁੱਛ ਵੀ ਆਣਿਆਂ ਤੋਂ ਫੋਨ ਆਇਆ ਸੀ ਜੀ ਇਹ ਰੋਡ ਦੇ ਨਾਲ ਲੜਾਈ ਜਖੜਾ ਹੋ ਗਿਆ ਜੀ ਇਹਨੂੰ ਚਲੋ ਪੁੱਛ ਕਨਾਲ ਕੀਤੀ ਰੋਡ ਵੇਜ ਨੂੰ ਜੀ ਕਿਹਨਾਂ ਥਾਣੇ ਟਾਈਮ ਨਹੀਂ ਤਾਂ ਦੋਨੇ ਪਾਰਟੀ ਥਾਣੇ ਆ ਗਏ ਜੀ ਬਹੁਤ ਪਰਮਿੰਗ ਹੋ ਜਾਏਗੀ ਹੁਣ ਥਾਣੇ ਲੈ ਕੇ ਚੱਲਿਓ ਇਹਨਾਂ ਦੀ